ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਜਦੋਂ ਕੌਮ ਦੀ ਅੰਦਰੂਨੀ ਹਾਲਾਤ ਨੂੰ ਵੇਖੀਦਾ ਹੈ ਤੇ ਕੌਮ ਦੇ ਅੰਦਰ ਡੇਰੇ ਬਹੁਤ ਜ਼ਿਆਦੇ ਨੇ, ਕੌਮ ਦੇ ਅੰਦਰ ਸੰਤ ਅਖਵਾਉਣ ਵਾਲੇ ਲੋਕ ਬਹੁਤ ਜ਼ਿਆਦਾ ਨੇ, ਸਾਧ ਬਹੁਤ ਜ਼ਿਆਦਾ ਨੇ, ਬਾਬੇ ਬਹੁਤ ਜ਼ਿਆਦਾ ਨੇ। ਠੀਕ ਉਹਦੇ ਪੈਰਲਲ ਅਗਰ ਸਿੱਖ ਲੱਭੀਏ ਤੇ ਸ਼ਾਇਦ ਸਿੱਖਾਂ ਦੀ ਗਿਣਤੀ ਘਟ ਜਾਏ ਤੇ ਬਾਬਿਆਂ ਦੀ ਗਿਣਤੀ ਵੱਧ ਜਾਏ। ਇਹਦਾ ਕਾਰਨ ਕੀ ਹੈ, ਉਹ ਮੈਂ ਦੋ ਚਾਰ ਨੁਕਤੇ ਤੁਹਾਡੇ ਨਾਲ ਸ਼ੇਅਰ ਕਰਨੇ ਚਾਹੁੰਦਾ। ਚਲੋ, ਜੇ ਇਸ ਤਰ੍ਹਾਂ ਮੰਨ ਵੀ ਲਈਏ ਕਿ ਕੌਮ ਦੀ ਚੜ੍ਹਦੀ ਕਲਾ ਹੈ ਤੇ ਹਰ ਪਾਸੇ ਤੋਂ ਚੜ੍ਹਦੀ ਕਲਾ ਹੈ, ਪਰ ਜਦੋਂ ਆਪਾਂ ਸੋਚ ਦੇ ਪੱਧਰ ਦੇ ਉੱਤੇ ਜਾ ਕੇ ਵੇਖਨੇ ਆਂ, ਸੁਰਤ ਦੇ ਪੱਧਰ ਤੇ ਜਾ ਕੇ ਵੇਖਨੇ ਆਂ, ਉਦੋਂ ਕੌਮ ਦੀ ਚੜ੍ਹਦੀ ਕਲਾ ਸਾਨੂੰ ਨਜ਼ਰ ਨਹੀਂ ਆ ਰਹੀ। ਕੋਈ ਮੇਰੀ ਗੱਲ ਨੂੰ ਸੁਣ ਕੇ ਕਹੇਗਾ, ਵੇਖੋ ਜੀ, ਕਹਿ ਰਿਹਾ ਸਿੱਖ ਘੱਟ ਨੇ, ਸੰਤ ਜ਼ਿਆਦੇ ਨੇ, ਪਰ ਬੜੇ ਸਿੱਖ ਨੇ, ਸਾਡੇ ਪਿੰਡ ਦੇ ਅੰਦਰ ਹੀ ਇੰਨੇ ਨੇ, ਸਾਡੇ ਸ਼ਹਿਰ ਦੇ ਅੰਦਰ ਹੀ ਇੰਨੇ ਨੇ, ਤੁਸੀਂ ਕਹਿ ਸਕਦੇ ਹੋ। ਪਰ ਜਦੋਂ ਸੋਚ ਦੇ ਤਲ ਦੇ ਉੱਤੇ, ਸੋਚ ਦੇ ਪੱਧਰ ਤੇ ਜਾ ਕੇ ਵੇਖੋਗੇ, ਉਦੋਂ ਤੁਹਾਨੂੰ ਸਮਝ ਲੱਗੇਗੀ ਵੀ ਸਿੱਖ ਬਹੁਤ ਘੱਟ ਨੇ। ਜੇ ਪਿੰਡ ਦੇ ਅੰਦਰ 5000 ਦੀ ਗਿਣਤੀ ਹੈ ਨਾ, ਤੇ ਸਾਰੇ ਸਿੱਖ ਅਖਵਾਉਣ ਵਾਲਿਆਂ ਦੀ ਗਿਣਤੀ ਹੈ, ਤੇ ਜਿਹੜੇ ਸੋਚ ਕਰਕੇ, ਗੁਰੂ ਗ੍ਰੰਥ ਸਾਹਿਬ ਦੀ ਸੋਚ ਕਰਕੇ sikhi ਨੂੰ ਅਪਣਾਈ ਬੈਠੇ ਨੇ, ਉਹਨਾਂ ਦੀ ਗਿਣਤੀ ਉਂਗਲਾਂ ਤੇ ਗਿਣੇ ਜਾਣ ਜੋਗੀ ਰਹਿ ਜਾਏਗੀ, ਬਾਕੀ ਨਹੀਂ। ਬਾਕੀ ਸਿੱਖ ਹੋਣਗੇ, ਪਰ ਉਹ ਕਿਸੇ ਨਾ ਕਿਸੇ ਬਾਬੇ ਦੇ ਸਿੱਖ ਹੋਣਗੇ, ਕਿਉਂਕਿ ਬਹੁਤਾਤ ਲੋਕੀ ਵਾਇਆ ਪਾ ਕੇ ਗੁਰੂ ਗ੍ਰੰਥ ਸਾਹਿਬ ਨੂੰ ਮੱਥਾ ਟੇਕ ਰਹੇ ਨੇ, ਵਾਇਆ ਪਾ ਕੇ। ਜਿਵੇਂ ਆਪਾਂ ਕਿਧਰੇ ਜਾਣਾ ਹੋਵੇ ਨਾ, ਅੰਮ੍ਰਿਤਸਰ ਤੋਂ ਦਿੱਲੀ ਜਾਣਾ ਹੋਵੇ, ਕੋਈ ਕਹਿੰਦਾ ਮੈਂ ਵਾਇਆ ਰੋਹਤਕ ਜਾਣਾ ਹੈ, ਵਾਇਆ ਅੰਬਾਲਾ ਜਾਣਾ ਹੈ, ਵਾਇਆ ਹਿਸਾਰ ਜਾਣਾ ਹੈ। ਤੁਸੀਂ ਜਦੋਂ ਸਿੱਖ ਬਣ ਵੀ ਰਹੇ ਹੋ ਤੇ ਵਾਇਆ ਪਾ ਕੇ, ਮੈਂ ਫਲਾਣੇ ਬਾਬੇ ਦੇ ਜ਼ਰੀਏ ਸਿੱਖ ਬਣਿਆ, ਫਲਾਣੇ ਬਾਬੇ ਦੇ ਜ਼ਰੀਏ ਸਿੱਖ ਬਣਿਆ। ਤੁਸੀਂ ਬਾਬਿਆਂ ਦੇ ਸਿੱਖ ਹੋ, ਗੁਰੂ ਦੇ ਸਿੱਖ ਘੱਟ ਹੋ। ਔਰ ਬਾਬੇ ਬਹੁਤ ਨੇ, ਉਹਨਾਂ ਦੀ ਗਿਣਤੀ ਬਹੁਤ ਨੇ, ਉਹਦਾ ਕਾਰਨ ਹੈ, ਮੈਂ ਦੋ ਚਾਰ ਨੁਕਤੇ ਤੁਹਾਡੇ ਨਾਲ ਸਾਂਝੇ ਕਰਦਾ। ਨੰਬਰ 1 ਦੇ ਉੱਤੇ ਜੇ ਕਿਸੇ ਨੇ ਭੇਖੀ ਸੰਤ ਬਣਨਾ ਹੋਵੇ ਨਾ, ਭੇਖੀ ਪਖੰਡੀ ਸਾਧ ਬਣਨਾ ਹੋਵੇ, ਨਾ ਪੜ੍ਹਨ ਦੀ ਲੋੜ ਹੈ। ਲੋੜ ਕਾਹਦੀ ਹੈ? ਸਿਰਫ ਭੇਖ ਬਣਾਉਣ ਦੀ ਲੋੜ ਹੈ। ਵੇਸ ਬਣਾਉਣਾ ਹੈ, ਲੰਮਾ ਚੋਲਾ ਹੋਵੇ, ਗਲ ਵਿੱਚ ਮਾਲਾ ਹੋਵੇ, ਹੱਥ ਵਿੱਚ ਮਾਲਾ ਹੋਵੇ, ਲੰਮੀ ਕਿਰਪਾਨ ਹੋਵੇ ਜਾਂ ਨਾ ਹੋਵੇ, ਖੁੱਲ੍ਹਾ ਦਾੜ੍ਹਾ ਹੋਵੇ ਤੇ ਪੱਗ ਜਿੱਦਾਂ ਦੀ ਮਰਜ਼ੀ ਗੋਲ ਬੰਨ੍ਹ ਲਵੇ, ਦਮਾਲਾ ਬੰਨ੍ਹ ਲਵੇ ਜਾਂ ਇੱਦਾਂ ਦੀ ਬੰਨ੍ਹ ਲਵੇ, ਜਿੱਦਾਂ ਦੀ ਮਰਜ਼ੀ, ਪਰ ਨਾਂ ਦੇ ਨਾਲ ਜੋੜ ਲਵੇ ਸਿੱਖ। ਨੰਬਰ 1 ਦੇ ਉੱਤੇ ਉਹਨੂੰ ਭੇਖ ਬਣਾਉਣ ਦੀ ਲੋੜ ਹੈ, ਅੱਜ ਬਹੁਤੇ ਭੇਖੀ ਮਿਲਦੇ ਨੇ। ਨੰਬਰ 2 ਤੇ ਉਹਨੂੰ ਚੀਕਣੀਆਂ ਚੋਪੜੀਆਂ ਗੱਲਾਂ ਸਿੱਖਣ ਦੀ ਲੋੜ ਹੈ, ਕਿਉਂਕਿ ਬੇਈਮਾਨੀ ਜੋ ਕਰਨੀ ਹੈ, ਠੱਗੀ ਜੋ ਕਰਨੀ ਹੈ, ਕਿਸੇ ਨੂੰ ਠੱਗਣਾ ਹੈ ਤੇ ਗੱਲਾਂ ਵਿੱਚ ਆਏਗਾ ਤਾਂ ਹੀ ਠੱਗਿਆ ਜਾਏਗਾ ਨਾ। ਚੀਕਣੀਆਂ ਚੋਪੜੀਆਂ ਗੱਲਾਂ ਦੇ ਅੰਦਰ ਕਾਬੂ ਆਏਗਾ ਤਾਂ ਹੀ ਤੇ ਠੱਗਿਆ ਜਾਏਗਾ। ਜੇਬ ਖਾਲੀ ਕਿਵੇਂ ਕਰੇਗਾ? ਐਵੇਂ ਤੇ ਨਹੀਂ ਨਾ ਕਰਨ ਲੱਗਾ। ਉਹ ਗੱਲਾਂ ਸਿੱਖਣ ਦੀ ਲੋੜ ਹੈ ਜਿਹੜੀਆਂ ਅੱਜ ਦੇ ਪਖੰਡੀ ਲਾਣੇ ਕੋਲ ਬਹੁਤ ਨੇ।
ਔਰ ਮੈਂ ਇੱਕ ਹੋਰ ਗੱਲ ਕਰ ਦਿਆਂ, ਕਿਸੇ ਵੀ ਗੁਣ ਨੂੰ ਅਪਣਾਉਣ ਦੀ ਲੋੜ ਨਹੀਂ। ਬੇਈਮਾਨੀ ਚਾਹੀਦੀ, ਠੱਗੀ ਚਾਹੀਦੀ, ਕਰਪਟਪੁਣਾ ਚਾਹੀਦਾ ਹੈ, ਵਿਭਚਾਰੀ ਚਾਹੀਦੀ, ਜੋ ਅੱਜ ਦੇ ਬਹੁਤੇ ਪਖੰਡੀ ਡੇਰੇਦਾਰਾਂ ਦੇ ਅੰਦਰ ਇਹ ਸਭ ਕੁਝ ਵੇਖਣ ਵਾਸਤੇ ਮਿਲ ਜਾਂਦਾ ਹੈ, ਸੁਣਨ ਵਾਸਤੇ ਮਿਲ ਜਾਂਦਾ ਹੈ। ਇਸ ਤੋਂ ਅੱਗੇ ਚੱਲਦੇ ਹਾਂ। ਲੋਕਾਂ ਦੀਆਂ ਜੇਬਾਂ ਖਾਲੀ ਕਿਵੇਂ ਕਰਾਉਣੀਆਂ ਨੇ, ਇਹ ਨੁਕਤਾ ਸਿੱਖਣ ਦੀ ਲੋੜ ਹੈ। ਪਖੰਡੀ ਸਾਧਾਂ ਦੇ ਕੋਲ ਇਹ ਨੁਕਤਾ ਹੈ, ਤਾਂ ਹੀ ਤੇ ਕੋਈ ਸਿੱਖ ਬਣਨ ਵਾਲੇ ਪਾਸੇ ਨਹੀਂ ਆਉਂਦਾ, ਕਿਉਂਕਿ ਸਿੱਖ ਬਣੇਗਾ ਤੇ ਦੂਜੇ ਦੀ ਜੇਬ ਦੇ ਅੰਦਰ ਪਾਉਣ ਦਾ ਵਿਧਾਨ ਹੈ, ਵੀ ਵੰਡ ਛਕਣ ਦਾ ਵਿਧਾਨ ਹੈ, ਆਪਣੀ ਜੇਬ ਚੋਂ ਕੱਢ ਕੇ ਦੂਜੇ ਦੀ ਜੇਬ ਵਿੱਚ ਪਾਉਣਾ ਹੈ। ਤੇ ਜੇ ਭੇਖੀ ਸਾਧ ਬਣੇਗਾ ਤੇ ਫਿਰ ਦੂਜੇ ਦੀਆਂ ਜੇਬਾਂ ਵਿੱਚੋਂ ਕੁਝ ਕੱਢਣਾ ਹੈ ਤੇ ਆਪਣੀ ਜੇਬ ਵਿੱਚ ਪਾਉਣਾ ਹੈ। ਤੇ ਇਹ ਨੁਕਤੇ ਸਿੱਖਣੇ ਪੈਣਗੇ, ਭੇਖੀਆਂ ਕੋਲੋਂ ਮਿਲ ਜਾਂਦੇ ਨੇ। ਪਿੱਛੇ ਜਿਹੇ ਇੱਕ ਕਹਿ ਵੀ ਰਿਹਾ ਸੀ ਨਾ, ਮੈਂ ਪਿੱਛੇ ਇੱਕ ਵੀਡੀਓ ਵੀ ਆਪ ਲੋਕਾਂ ਦੇ ਸਾਹਮਣੇ, ਸਰੋਤੇ ਸੰਗਤ ਦੇ ਸਾਹਮਣੇ ਰੱਖੀ ਸੀ ਵੀ ਇੱਕ ਭੇਖੀ ਕਹਿ ਰਿਹਾ ਸੀ, ਫਲਾਣੇ ਬਾਬੇ ਦਾ ਚੇਲਾ ਫਲਾਣੇ ਪਿੰਡ ਵਿੱਚ ਗਿਆ, ਇੱਕ ਨੇ ਉਗਰਾਹੀ ਨਾ ਦਿੱਤੀ, ਕਿਸੇ ਬੀਬੀ ਨੇ ਦੱਸ ਦਿੱਤਾ ਤੇ ਬਾਬਾ ਜੀ ਨੇ ਉਹ ਉਗਰਾਹੀ ਨਾ ਦੇਣ ਵਾਲੇ ਨੂੰ ਮੰਜੇ ਦੇ ਉੱਤੇ ਪਾ ਦਿੱਤਾ। ਉਹ ਵੀਡੀਓ ਸੁਣ ਲਿਓ, ਉਹ ਮੈਂ ਪਾਈ ਸੀ ਵੀ ਬਾਬੇ ਦੇ ਚੇਲੇ ਨੂੰ ਚਪੇੜਾਂ ਪਈਆਂ, ਵੀਡੀਓ ਦਾ ਨਾਂ ਕੁਝ ਇਦਾਂ ਦਾ ਸੀ। ਇਦਾਂ ਦੀਆਂ ਗੱਲਾਂ, ਝੂਠੀਆਂ ਕਹਾਣੀਆਂ, ਕਰਾਮਾਤੀ ਕਹਾਣੀਆਂ ਬਾਬਿਆਂ ਦੇ ਨਾਂ ਦੇ ਉੱਤੇ ਘੜਨੀਆਂ, ਇਹ ਨੁਕਤਾ ਆਉਣਾ ਚਾਹੀਦਾ ਹੈ, ਭੇਖੀ ਐਦਾਂ ਬਣਿਆ ਜਾਂਦਾ ਹੈ। ਇੱਕ ਹੋਰ ਕਿ ਇਸ ਰਾਹ ਦੇ ਅੰਦਰ ਮੌਜਾਂ ਬੜੀਆਂ ਨੇ, ਨਾ ਕਿਰਤ ਕਰਨ ਦੀ ਲੋੜ ਹੈ, ਨਾ ਪ੍ਰੋਪਰ ਕੀਰਤਨ ਸਿੱਖਣ ਦੀ ਲੋੜ ਹੈ, ਕਿਉਂਕਿ gurbani ਹੈ ਰਾਗਾਂ ਵਿੱਚ। ਨਾ ਰਾਗ ਸਿੱਖਣ ਦੀ ਲੋੜ, ਨਾ ਕੀਰਤਨ ਸਿੱਖਣ ਦੀ ਲੋੜ ਤੇ ਨਾ ਪੜ੍ਹਨ ਦੀ ਲੋੜ। ਕਰਨਾ ਕੀ ਹੈ? ਬਸ ਕੱਚੀਆਂ ਧਾਰਨਾਵਾਂ, ਵਾਜੇ ਦੇ ਉੱਤੇ ਦੋ ਸੁਰਾਂ ਆਉਣੀਆਂ ਚਾਹੀਦੀਆਂ ਨੇ, ਉਂਗਲਾਂ ਰੱਖਣੀਆਂ ਆਉਣੀਆਂ ਚਾਹੀਦੀਆਂ ਨੇ। ਕੱਚੀਆਂ ਧਾਰਨਾ, ਕੱਚੀਆਂ ਤੇ ਝੂਠੀਆਂ ਮਨਮਤ ਗਪੌੜ ਕਹਾਣੀਆਂ, ਇਹਨਾਂ ਚੀਜ਼ਾਂ ਦੇ ਘੜਨ ਦੇ ਅੰਦਰ ਉਹ ਮਾਹਰ ਹੋਵੇ ਤੇ ਲੈ ਸੰਤ ਬਣ ਜਾਂਦਾ। ਸੰਤ ਬਣਨਾ ਅੱਜ ਕੱਲ੍ਹ ਦਾ ਔਖਾ ਹੈ ਕਿਧਰੇ? ਕੱਚੀਆਂ ਧਾਰਨਾਵਾਂ, ਗਪੌੜ ਕਹਾਣੀਆਂ, ਭੇਖ ਵਾਲਾ ਲਿਬਾਸ ਤੇ ਲੈ ਬਣੇ ਬਣਿਆ ਲੋਕਾਂ ਨੇ ਵੇਖ ਕੇ ਸੰਤ ਕਿੱਥੋਂ ਜੀ ਆਏ ਨੇ ਇਦਾਂ ਕਹਿਣਾ। ਕਹਾਣੀਆਂ ਘੜਨ ਦੇ ਅੰਦਰ ਉਹ ਜਿੰਨਾ ਮਾਹਿਰ ਹੋਏਗਾ, ਓਨਾ ਵੱਡਾ ਸੰਤ ਅੱਜ ਦੇ ਯੁੱਗ ਦੇ ਅੰਦਰ ਉਹ ਬਣ ਸਕਦਾ ਹੈ। ਵੱਡਾ ਸਿੱਖ ਨਹੀਂ, ਵੱਡਾ ਭੇਖੀ ਸਾਧ। ਝੂਠ ਬੋਲਣ 'ਚ ਮੁਹਾਰਤ ਰੱਖਦਾ ਹੋਵੇ ਤੇ ਉਹ ਝੂਠ ਵੀ ਜਾਂ ਆਪਣੇ ਕਿਸੇ ਵੱਡੇ ਸਾਧੂ ਦਾ ਨਾਂ ਲੈ ਕੇ ਤੇ ਜਾਂ ਗੁਰੂ ਸਾਹਿਬਾਂ ਦਾ ਨਾਂ ਲੈ ਕੇ, ਪਾਤਸ਼ਾਹਾਂ ਦਾ ਨਾਂ ਲੈ ਕੇ, ਵੇਖੋ ਜੀ ਗੁਰੂ ਜੀ ਕੋਲ ਇਦਾਂ ਹੈ, ਉਹਨਾਂ ਨੂੰ ਇਹ ਪਤਾ ਹੀ ਨਹੀਂ gurbani ਕਹਿ ਕੀ ਰਹੀ ਹੈ। ਅੱਛਾ, ਇਹ ਰਾਹ ਬਹੁਤਿਆਂ ਲੋਕਾਂ ਨੇ ਅਪਣਾ ਕਿਉਂ ਲਿਆ ਹੈ? ਇਹਦਾ ਵੀ ਇੱਕ ਕਾਰਨ ਹੈ। ਨੰਬਰ 1 ਦੇ ਉੱਤੇ ਤੇ ਪੂਜਾ ਬਹੁਤ ਹੁੰਦੀ ਹੈ, ਕੰਮ ਕਰਨਾ ਨਹੀਂ ਪੈਂਦਾ, ਪੂਜਾ ਬਹੁਤ ਹੁੰਦੀ ਹੈ। ਨੰਬਰ 2 ਦੇ ਉੱਤੇ ਪੜ੍ਹਾਈ ਦੀ ਲੋੜ ਨਹੀਂ, ਲਿਖਾਈ ਦੀ ਲੋੜ ਨਹੀਂ, ਮਗਜ਼ਮਾਰੀ ਕਰਨ ਦੀ ਲੋੜ ਨਹੀਂ, ਕਾਮਨ ਸੈਂਸ ਦੀ ਲੋੜ ਨਹੀਂ।
ਸੋਚ ਨੂੰ ਉੱਚਾ ਚੁੱਕਣ ਦੀ ਲੋੜ ਨਹੀਂ। ਬੀਬੀਆਂ ਦੀ ਵੀ ਭਰਮਾਰ ਰਹਿ ਗਈ, ਲਗਜ਼ਰੀ ਕਾਰਾਂ ਦੀ ਵੀ ਭਰਮਾਰ ਰਹਿ ਗਈ। ਪੂਜਾ ਬੜੀ, ਸੇਵਾਦਾਰ ਬੜੇ, ਲਗਜ਼ਰੀ ਕਾਰਾਂ ਬੜੀਆਂ, ਪੜ੍ਹਾਈ ਲਿਖਾਈ ਦੀ ਲੋੜ ਕਿੱਥੇ ਹੈ? ਇੱਥੇ ਅਨਪੜ੍ਹ ਰਿਆਂ ਵੀ ਕੰਮ ਚੱਲ ਜਾਂਦਾ ਹੈ, ਬਾਕੀ ਥਾਵਾਂ ਤੇ ਨਹੀਂ ਚੱਲਦਾ। ਕਿਸੇ ਵੀ ਖਿੱਤੇ ਦੇ ਅੰਦਰ, ਖੇਤਰ ਦੇ ਅੰਦਰ ਅਗਰ ਤੁਸੀਂ ਸਕਸੈਸ ਹੋਣਾ ਹੈ, ਕਾਮਯਾਬ ਹੋਣਾ ਹੈ, ਤੁਹਾਨੂੰ ਪੜ੍ਹਨਾ ਪਏਗਾ, ਲਿਖਣਾ ਪਏਗਾ, ਆਪਣੇ ਆਪ ਨੂੰ ਯੋਗ ਬਣਾਉਣਾ ਪਏਗਾ। ਤੁਹਾਡੀ ਯੋਗਤਾ ਵੇਖ ਕੇ ਫਿਰ ਤੁਹਾਨੂੰ ਉਹ ਜੌਬ ਦਿੱਤੀ ਜਾਂਦੀ ਹੈ ਵੀ ਤੂੰ ਆਹ ਜੌਬ ਕਰ ਸਕਦਾ ਜਾਂ ਨਹੀਂ ਕਰ ਸਕਦਾ। ਇੱਥੇ ਕੋਈ ਲੋੜ ਨਹੀਂ, ਇੱਥੇ ਅਨਪੜ੍ਹ ਰਿਆਂ ਕੰਮ ਚੱਲ ਸਕਦਾ ਹੈ। ਇੱਥੇ ਬਸ ਇੱਕ ਕੰਮ ਕਰਨ ਦੀ ਲੋੜ ਹੈ, ਉਹਦੇ ਨਾਲ ਤੁਹਾਨੂੰ ਸਕਸੈਸ ਮਿਲਣੀ ਹੈ। ਉਹ ਕੰਮ ਕੀ ਹੈ? ਬਸ ਬਗਲੇ ਦੀ ਤਰ੍ਹਾਂ ਲਿਬਾਸ ਹੋਵੇ ਚਿੱਟਾ, ਬਗਲੇ ਦੀ ਤਰ੍ਹਾਂ, ਕਿਉਂਕਿ ਉਹਦਾ ਲਿਬਾਸ ਚਿੱਟਾ ਹੀ ਹੈ। ਤੇ ਬਾਣੀ ਦੇ ਵਿੱਚ ਵੀ ਬਗਲੇ ਦੇ ਸੰਬੰਧ ਵਿੱਚ ਆਇਆ ਵੀ ਘੁੱਟ ਘੁੱਟ ਜੀਆਂ ਖਾਵਨੇ ਬੱਗੇ ਨਾ ਕਹੀਅਨ, ਚਿੱਟੇ ਜਿਨ ਕੇ ਕੱਪੜੇ ਮੈਲੇ ਚਿੱਤ ਕਠੋਰ ਜੀਓ। ਇਹ ਬਾਣੀ ਦੇ ਅੰਦਰ ਵੀ ਪੰਕਤੀਆਂ ਆਉਂਦੀਆਂ ਨੇ। ਖੈਰ, ਮੈਂ ਗੱਲ ਕਰ ਰਿਹਾ ਸਾਂ ਬਗਲੇ ਦੀ ਤਰ੍ਹਾਂ ਲਿਬਾਸ ਹੋਵੇ, ਬਗਲੇ ਵਾਲੀ ਸੁਰਤ ਹੋਵੇ। ਦਰਿਆ ਦੇ ਕੰਢੇ ਦੇ ਉੱਤੇ, ਤਲਾਬ ਦੇ ਕੰਢੇ ਦੇ ਉੱਤੇ, ਇੱਕ ਲੱਤ ਦੇ ਉੱਤੇ ਖਲੋਤਾ ਹੁੰਦਾ ਹੈ। ਜਿਵੇਂ ਕੋਈ ਡੱਡੀ ਮੱਛੀ ਨੇੜੇ ਆਉਂਦੀ, ਝਪਟਾ ਮਾਰ ਕੇ ਚੁੰਝ ਦੇ ਨਾਲ ਉਹਨੂੰ ਕਾਬੂ ਕਰ ਲੈਂਦਾ। ਬਸ ਐਵੇਂ ਦੀ ਸੁਰਤ ਹੋਵੇ। ਛੱਡਣਾ ਨਹੀਂ, ਵਿਭਚਾਰੀ ਦੇ ਅੰਦਰ ਮਾਹਰ ਹੋਵੇ, ਜੇਬ ਖਾਲੀ ਕਿਵੇਂ ਕਰਾਉਣੀ ਮਾਹਰ ਹੋਵੇ, ਚੀਕਣੀਆਂ ਚੋਪੜੀਆਂ ਗੱਲਾਂ ਹੁੰਦੀਆਂ ਹੋਣ, ਬਗਲੇ ਵਾਲੀ ਉਹਦੇ ਕੋਲ ਸੁਰਤ ਹੋਵੇ, ਬਗਲੇ ਵਾਲਾ ਲਿਬਾਸ ਹੋਵੇ ਤੇ ਬਗਲੇ ਦੀ ਤਰ੍ਹਾਂ ਅੱਖਾਂ ਬੰਦ ਕਰਨੀਆਂ ਆਉਂਦੀਆਂ ਹੋਣ ਤੇ ਸਿਰ ਹਿਲਾਉਣਾ ਆਉਂਦਾ ਹੋਵੇ, ਲੈ ਭੇਖੀ ਸਾਧ ਬਣ ਜਾਂਦਾ। ਕੋਈ ਡਿਗਰੀ ਦੀ ਲੋੜ ਨਹੀਂ, ਕੋਈ ਪੜ੍ਹਨ ਦੀ ਲੋੜ ਨਹੀਂ। ਅੱਜ ਬਹੁਤੇ ਸਿੱਖ ਬਾਬਿਆਂ ਦੇ ਸਿੱਖ ਨੇ, ਭੇਖੀਆਂ ਦੇ ਸਿੱਖ ਨੇ, ਗੁਰੂ ਦੇ ਸਿੱਖ ਨਹੀਂ। ਮੈਂ ਬਹੁਤ ਵਾਰੀ ਅੱਡ-ਅੱਡ ਵਿਸ਼ੇ ਦੇ ਉੱਤੇ ਵੀਡੀਓ ਪਾਉਂਦਾ ਰਹਿਣਾ। ਜੇ ਤੁਸੀਂ ਪੁੱਛੋ ਵੀ ਮੈਂ ਇਹ ਗੱਲ ਕਿਉਂ ਕਹਿ ਰਿਹਾ, ਗੁਰੂ ਸਾਰੇ ਗ੍ਰਹਿਸਤੀ ਹੋਏ ਨੇ, ਗੁਰੂ ਹਰਕ੍ਰਿਸ਼ਨ ਸਾਹਿਬ ਨੂੰ ਛੱਡ ਕੇ, ਉਹਨਾਂ ਦੀ ਵੀ ਉਮਰ ਦਾ ਤਕਾਜ਼ਾ ਸੀ। ਇਹ ਸਾਰੇ ਦੇ ਸਾਰੇ ਭੇਖੀ ਪਖੰਡੀ ਮਿਲਦੇ ਨੇ। ਵਿਭਚਾਰੀ ਘਰ ਕੀ ਨਾਰ ਤਿਆਗੈ ਅੰਧਾ, ਪਰ ਨਾਰੀ ਸਿਉ ਘਾਲੇ ਧੰਦਾ ਵਾਲਾ ਸੁਰਤ ਇਹਨਾਂ ਦੀ, ਪਰ ਗ੍ਰਹਿਸਤ ਵਿੱਚ ਨਹੀਂ ਆਉਣਾ। ਤੇ ਕਹਿੰਦੇ ਨੇ ਜੀ ਅਸੀਂ ਸਾਧੂ ਹਾਂ। ਹਾਂ, ਅਗਰ ਤੁਸੀਂ ਸਿੱਖ ਬਣਨਾ ਹੈ, ਸੱਚੇ ਸਿੱਖ ਬਣਨਾ ਹੈ ਤੇ ਬਹੁਤ ਕੁਝ ਤੁਹਾਨੂੰ ਛੱਡਣਾ ਪੈਣਾ ਹੈ। ਕੀ ਛੱਡਣਾ ਪੈਣਾ ਹੈ? ਬੁਰਾਈ ਮਨ ਚੋਂ ਕੱਢਣੀ ਪੈਣੀ ਹੈ। ਧੀਆਂ ਭੈਣਾਂ ਦਾ ਸਤਿਕਾਰ ਕਰਨਾ ਇਹ ਸੁਰਤ ਵਿੱਚ ਵੀ ਹੋਵੇ ਤੇ ਸਿੱਖਣਾ ਪੈਣਾ ਹੈ। gurbani ਨੂੰ ਮੁੱਖ ਰੱਖਣਾ ਪੈਣਾ ਹੈ। ਝੂਠ, ਠੱਗੀ, ਬੇਈਮਾਨੀ, ਧੋਖਾ ਧੜੀ, ਨਿੰਦਾ ਚੁਗਲੀ, ਈਰਖਾ ਬਖੀਲੀ ਛੱਡਣੀ ਪੈਣੀ। ਇਹਨਾਂ ਦੇ ਡੇਰਿਆਂ ਦੇ ਅੰਦਰ ਤੇ ਆਪ ਗੋਲੀਆਂ ਚੱਲਦੀਆਂ ਨੇ, ਈਰਖਾ ਕਿੱਥੋਂ ਛੱਡਣਗੇ? ਬੇਈਮਾਨੀ ਛੱਡਣ, ਭੁੱਖੇ ਮਰਨਾ ਇਹਨਾਂ ਨੇ, ਬੇਈਮਾਨੀ ਛੱਡ ਕੇ ਕਿਵੇਂ ਕੰਮ ਚੱਲੇਗਾ? ਠੱਗੀ ਛੱਡਣਗੇ, ਸਾਰੇ ਰੁਲ ਜਾਣਗੇ, ਕਿਉਂਕਿ ਠੱਗਾਂ ਦਾ ਹੀ ਤੇ ਕੰਮ ਹੈ ਦੂਜੇ ਦੀ ਜੇਬ ਨੂੰ ਖਾਲੀ ਕਿਵੇਂ ਕਰਾਉਣਾ। ਇਹ ਠੱਗੀ ਨਹੀਂ ਤੇ ਹੋਰ ਕੀ ਹੈ ਵੀ ਬਾਬੇ ਦੇ ਚੇਲੇ ਨੂੰ ਉਗਰਾਹੀ ਨਹੀਂ ਮਿਲੀ ਤੇ ਉਹਨੇ ਇਹ ਬੰਦਾ ਮੰਜੇ ਦੇ ਉੱਤੇ ਲੰਮਾ ਪਾ ਦਿੱਤਾ। ਤੋ ਸਿੱਖ ਬਣੋ, ਸੱਚੇ ਸਿੱਖ ਬਣੋ, ਗੁਰੂ ਦੇ ਸਿੱਖ ਬਣੋ, ਭੇਖੀਆਂ ਤੋਂ ਕਿਨਾਰਾ ਕਰੋ, gurbani ਨੂੰ ਪੜ੍ਹੋ, ਸਮਝੋ, ਆਪਣੇ ਤੇ ਲਾਗੂ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।